ਤੁਸੀਂ ਕਹਿੰਦੇ ਪਾਕਿਸਤਾਨ ਦਾ ਐਡਾ ਵੱਡਾ ਰੌਲਾ ਪੈ ਗਿਆ, ਤੁਸੀਂ ਆ ਕੇ ਜ਼ਮੀਨ ਤੇ ਕਬਜ਼ਾ ਕਰਨ ਆ ਗਏ, ਇਹਨੂੰ ਚੱਕ ਕੇ ਲਿਜਾਓਗੇ ਜ਼ਮੀਨ ਨੂੰ? ਭਗਵੰਤ ਮਾਨ ਜਿਉਂਦਾਂ ਦੀ ਜ਼ਮੀਨ ਲੈਣ ਵਾਸਤੇ ਸਾਰੀ ਫੋਰਸ ਇੱਥੇ ਲਾ ਦੇ, ਆਪ ਵੀ ਇੱਥੇ ਆ ਕੇ ਬਹਿ ਜੀ। ਕਿਸੇ ਵੀ ਕੀਮਤ ਤੇ ਜ਼ਮੀਨ ਇਹਨੂੰ ਮਿਲਦੀ ਨਹੀਂ, ਕਿਸੇ ਵੀ ਕੀਮਤ ਤੇ।
ਭਾਵੇਂ ਫੋਰਸ ਤੋਂ ਵੱਧ ਆ ਜੇ।
ਨਹੀਂ, ਭਾਵੇਂ ਫੌਜ ਲਾ ਦੇਣ। ਜਿਹੜਾ ਬੰਬ ਕਹਿ ਲੋ, ਕੁਛ ਹੀ ਕਹਿ ਲੋ, ਉਹਦੀ ਬੱਤੀ ਆ। ਆ ਜਿਉਂਦਾਂ ਦਾ ਮਸਲਾ ਤਾਂ ਉਹਦੀ ਬੱਤੀ ਆ, ਤੇ ਜਦੋਂ ਬੱਤੀ ਨੂੰ ਅੱਗ ਲੱਗੂਗੀ ਪੂਰੇ ਪੰਜਾਬ 'ਚ ਬੰਬ ਫਟੂਗਾ। ਅਸੀਂ ਤਾਂ ਉਹਦੀ ਉਹ ਬੱਤੀ ਦੇ ਮੂਹਰੇ ਮੱਚਣਾ ਹੈ। ਉਹ ਬੰਬ ਦੀ ਮੂਹਰੇ ਬੱਤੀਆਂ ਬਚਾ ਲੈਣ ਜਿੰਦੇ ਮਰਜੀ, ਮਾਰਨੇ ਅਸੀਂ ਲਾਈਨ ਬਣਾ ਕੇ ਖੜਦੇ, ਮੈਂ ਮੂਹਰੇ ਖੜੂ, ਕਹਿਣ ਦੀ ਗੱਲ ਨਹੀਂ। ਮਰਨਗੇ ਤਾਂ ਸਾਡੇ ਬੱਚੇ ਨਾ, ਇਹਨਾਂ ਦਾ ਅਫਸਰਾਂ ਦਾ ਕਿਸੇ ਸਿਆਸਤਦਾਨ ਦਾ ਬੱਚਾ ਹੋ ਮੂਹਰੇ ਲੜੂਗਾ? ਕੋਈ ਨਹੀਂ ਹੈਗਾ। ਉਧਰ ਵੀ ਸਾਡੇ ਬੱਚੇ ਆ, ਪਾਕਿਸਤਾਨ 'ਚ ਵੀ ਸਾਡੇ ਬੱਚੇ ਆ। ਜਿਹਦੀ ਦੋਨਾਂ ਨੂੰ ਲੜਾਉਣਾ ਹੈ, ਕਸ਼ਮੀਰ ਨੂੰ ਵੱਡਾ ਨੁਕਸਾਨ ਹੋਣਾ, ਪੰਜਾਬ ਨੂੰ ਨੁਕਸਾਨ ਹੋਣਾ। ਜੰਗ ਦੇ ਵਿਰੋਧ 'ਚ ਖੜੋ ਲੋਕੋ। ਇਹ ਰੌਲਾ ਪਾਣੀ ਦਾ ਸੀ ਜਿਹੜਾ ਭਗਵੰਤ ਮਾਨ ਕਹਿੰਦਾ ਤੂੰ ਬੁੰਦ ਨਹੀਂ ਦਿੰਦੇ, ਉਹ ਤੇਰਾ ਪਾਣੀ ਪਾਕਿਸਤਾਨ ਨੂੰ ਤੁਰਿਆ ਜਾਂਦਾ। ਆਏ ਵਾਰ ਘੱਗਰ ਮਾਰਦੀ ਆ, ਉਹ ਸਾਂਭ ਲੈਗਾ ਤੂੰ। ਤੇਰਾ ਹਰਿਆਣੇ ਨਾਲ ਰੌਲਾ ਪੈ ਗਿਆ ਵੀ ਮੈਂ ਬੂੰਦ ਨਹੀਂ ਦੇਣੀ। ਜੇ ਉਹਨਾਂ ਨੂੰ ਸੱਚੋਂ ਕੋਈ ਮਰਦਾ ਕਿਉਂ ਨਾ ਦਿੱਤਾ ਜਾਵੇ ਪਾਣੀ? ਜਾਂਦੀ ਉਹ ਮਸਲਾ ਨਹੀਂ। ਦੇਖੋ, ਪੁਲਿਸ ਦੀ ਡਿਊਟੀ ਆਪਦੀ, ਹੁਕਮ ਮੰਨਣੇ ਪੈਂਦੇ ਅਫਸਰਾਂ ਦੇ। ਸਾਡੇ ਹੀ ਬੱਚੇ ਆ ਉਹ, ਉਹਨੂੰ ਟਿਕਣੀ ਨਹੀਂ ਦਿੰਦੇ। ਪਹਿਲੀ ਗੱਲ ਤਾਂ ਮੈਨੂੰ ਉਹਨਾਂ ਤੇ ਤਰਸ ਆਈ ਜਾਂਦਾ ਵੀ ਜਾਣਾ ਸੰਭੂ ਬਾਰਡਰ ਹੈ, ਤੁਸੀਂ ਯਾਰ ਪਹਿਲੇ ਰਾਤ ਬਾਰਾਂ ਵਜੇ ਦੋ ਵਜੇ ਛਾਪੇ ਮਾਰਨ ਲਾ ਲਏ, ਅਗਲਾ ਦਿਨ ਸਾਰਾ ਲੰਘ ਗਿਆ, ਉਧਰਲਾ ਮੁੱਕਿਆ ਨਹੀਂ। ਤੁਸੀਂ ਕਹਿੰਦੇ ਪਾਕਿਸਤਾਨ ਦਾ ਐਡਾ ਵੱਡਾ ਰੌਲਾ ਪੈ ਗਿਆ, ਤੁਸੀਂ ਆ ਕੇ ਜ਼ਮੀਨ ਤੇ ਕਬਜ਼ਾ ਕਰਨ ਆ ਗਏ, ਇਹਨੂੰ ਚੱਕ ਕੇ ਲਿਜਾਓਗੇ ਜ਼ਮੀਨ ਨੂੰ? ਕਿਸੇ ਵੀ ਕੀਮਤ ਤੇ ਜ਼ਮੀਨ ਇਹਨੂੰ ਮਿਲਦੀ ਨਹੀਂ, ਕਿਸੇ ਵੀ ਕੀਮਤ ਤੇ।
ਭਾਵੇਂ ਫੋਰਸ ਤੋਂ ਵੱਧ ਆ ਜੇ।
ਭਾਵੇਂ ਫੌਜ ਲਾ ਦੇਣ।
ਹਾਂ।
ਕਿਉਂ ਨਹੀਂ ਮਿਲਦੀ? ਮੈਂ ਕਹਿਣਾ ਕੋਈ ਸਰਕਾਰ ਚਾਹੇ ਸੈਂਟਰ ਦੀ ਹੈ ਜਾਂ ਇੱਥੋਂ ਦੀ ਹੈ, ਇਹਤੇ ਕਬਜ਼ਾ ਕਰਨ ਦੀ ਖਾਤਰ ਇਹਨਾਂ ਨੂੰ ਪੱਚੀ ਘੱਟੋ ਸੌ ਸੌ ਬੰਦਾ ਚਾਹੇ ਫੌਜ ਦਾ ਲਾਂਦੇ, ਐਸ ਇੱਥੇ ਰੱਖਣਾ ਪਊ।
ਹਾਂ। ਹਾਂ।
ਆਹ ਖੇਤ ਹੈ ਨਾ, ਇਹ ਸਰਦਾਰਾਂ ਦਾ ਮੱਲ ਹੈ। ਮੈਂ ਇਹਦੀ ਪਹਿਲਾਂ ਉਹ ਲਾਉਣੇ ਪੈਣਗੇ, ਪਿੱਲਰ ਲਾਉਣੇ ਪੈਣਗੇ, ਜਿਹਨੂੰ ਅਸੀਂ ਪੱਥਰ ਕਹਿੰਦੇ ਨੇ ਆ। ਪੱਥਰ ਲਾ ਕੇ ਬਣੂ ਨਾ, ਫਿਰ ਪੱਥਰ ਲਾਏ ਤਾਂ ਨਾਲ ਵੀ ਨਹੀਂ ਬਣਦਾ ਹੋਇਆ, ਫਿਰ ਜੇ ਕੋਈ ਟਰੈਕਟ ਬਣਨਾ ਪਊ, ਫਿਰ ਟਰੈਕਟ ਵੀ ਫੋਰਸ ਦੇ ਜ਼ੋਰ ਤੇ ਬਣੂ ਨਾ।
ਹੂੰ। ਹਾਂ।
ਇਹਦਾ ਮਤਲਬ ਸਾਰਾ ਪੰਜਾਬ ਦਾ ਕੰਮ ਛੱਡ ਕੇ ਭਗਵੰਤ ਮਾਨ ਜਿਉਂਦਾਂ ਦੀ ਜ਼ਮੀਨ ਲੈਣ ਵਾਸਤੇ ਸਾਰੀ ਫੋਰਸ ਇੱਥੇ ਲਾ ਦੇ, ਆਪ ਵੀ ਇੱਥੇ ਆ ਕੇ ਬਹਿ ਜੀ।
ਹੂੰ।
ਫਿਰ ਕਿੰਨੇ ਦਿਨ ਬੈਠਣਗੇ ਬਈ?
ਹੂੰ।
ਮਹੀਨਾ, ਦੋ ਮਹੀਨੇ, ਚਾਰ ਮਹੀਨੇ, ਫਿਰ ਕੀ ਕਰਨਗੇ?
ਹੂੰ। ਹੂੰ।
ਤੇ ਜਦੋਂ ਇੱਥੇ ਐਂ ਚੱਲ ਪਿਆ, ਇਹ ਸੱਤ ਸੌ ਪਿੰਡ ਹੈ, ਸਾਢੇ ਸੱਤ ਸੌ ਪਿੰਡ ਹੈ ਜਿਹਦੀ ਐਂ ਜਾਂਦੀ ਹੈ।
ਹੂੰ। ਹੂੰ।
ਆ ਸਤਾਈ ਸੌ ਇੱਥੇ ਆਪਣਾ ਫਾਜ਼ਿਲਕਾਂ ਦੀ, ਸਤਾਈ ਸੌ ਤੇ ਕਬਜ਼ਾ ਕਰ ਲਿਆ, ਦੁੱਕੀ ਨਹੀਂ ਦਿੱਤੀ।
ਹੂੰ। ਹਾਂ।
ਉਧਰ ਸੰਘਰਸ਼ ਕਮੇਟੀ ਵਾਲੇ ਉਹ ਕਹਿੰਦੇ ਅਸੀਂ ਰੇਲ ਰੋਕਾਂਗੇ ਸੱਤ ਤਰੀਕ ਨੂੰ।
ਹਾਂ। ਹਾਂ।
ਰਾਤ ਨੂੰ ਉੱਥੇ ਤੁਰੀ ਫਿਰਦੇ ਸੀ ਫੋਰਸ ਨੂੰ, ਉਹ ਰਾਤ ਨੂੰ ਜਾ ਬੈਠੇ। ਉਹ ਕਹਿੰਦੇ ਠੀਕ ਆ, ਪਾਕਿਸਤਾਨ ਨਾਲ ਰੌਲਾ ਪੈ ਗਿਆ, ਅਸੀਂ ਨਹੀਂ ਜਾਂਦੇ ਰੇਲ ਦਿੱਲੀ ਤੇ, ਇਸ ਗੱਲ ਨੂੰ ਦੇਖਦੇ ਆ।
ਹਾਂ।
ਪਰ ਇਹ ਕੀ ਮਤਲਬ ਵੀ ਤੁਸੀਂ ਪੈਸਾ ਕਿਸੇ ਨੂੰ ਦੇਣੋ ਤੇ ਮੌਜ ਨਾਲ ਤੁਹਾਡੀ ਭਾਰਤ ਮਾਲਾ ਚੱਲੇ, ਇਹ ਨਹੀਂ ਚੱਲਣ ਦਿੰਦੇ। ਉੱਥੇ ਉਹਨਾਂ ਨੇ ਵਾਅਦਾ ਕੀਤਾ, ਪਕਾਉਣਾ ਤਾਂ ਫੇਰ ਨਹੀਂ, ਉਹ ਸਾਨੂੰ ਪਤਾ ਹੈ ਵੀ ਉਹਨਾਂ ਚਿਰ ਅਸੀਂ ਕੰਮ ਨਹੀਂ ਚਲਾਉਂਦੇ।
ਹਾਂ। ਹਾਂ।
ਇਹੀ ਵਾਅਦਾ ਸਾਡੇ ਨਾਲ ਕੀਤਾ ਹੋਇਆ ਡੀਸੀ ਦਾ। ਇਸ ਕਰਕੇ ਲਿਆਏ ਹੈ ਵੀ ਇਹ ਕੋਰਟ ਦਾ ਫੈਸਲਾ ਹੈ। ਅਸੀਂ ਕਹਿੰਦੇ ਕੋਰਟ ਦਾ ਫੈਸਲਾ ਲਾਗੂ ਕਰ ਲਓ, ਇੱਦਾਂ ਡਿੱਕੇ ਨਹੀਂ ਬਣਦੇ। ਪਹਿਲਾਂ ਗੈਸ ਪਾਈਪ ਵਾਲਾ ਲਾਗੂ ਕਰਕੇ ਆਓ। ਕੋਰਟ ਦਾ ਫੈਸਲਾ ਤਾਂ ਉਹ ਵੀ ਹੈ ਨਾ, ਤੀਹ ਲੱਖ ਦਿਓ, ਜੇ ਲੇਟ ਕਰੇ ਉਹਦਾ ਸਮੇਤ ਵਿਆਜ ਦਿਓ। ਡੀਸੀ ਨੇ ਕੇਸ ਬਣਾ ਕੇ ਵਾਪਸ ਲੈ ਲਿਆ, ਉਦੋਂ ਕਿਸੇ ਕੋਰਟ ਨੇ ਨਹੀਂ ਡੀਸੀ ਨੂੰ ਕੁਛ ਕਿਹਾ। ਹੁਣ ਕਹਿੰਦੇ ਡੀਸੀ ਦੀ ਬਹੁਤ ਝਾੜ ਪਾਤੀ। ਇਹ ਜਦੋਂ ਲੋਕਾਂ ਦੇ ਖਿਲਾਫ ਆਉਂਦਾ ਉਦੋਂ ਹੀ ਕੋਰਟਾਂ ਝਾੜ ਪਾਉਂਦੀਆਂ, ਜਿਹੜੀ ਕੋਈ ਲੋਕਾਂ ਦੇ ਹੱਕ ਦੇ ਉਦੋਂ ਨਹੀਂ ਝਾੜ ਪਾਉਂਦੀਆਂ।
ਸਤਾਰਾਂ ਏਕੜ ਵਾਲਾ ਕਾਨੂੰਨ ਬਣਿਆ, ਉਦੋਂ ਕੋਰਟਾਂ ਦੀਆਂ ਕਿੱਥੇ ਗਈਆਂ? ਉਦੋਂ ਇਹ ਸਾਰੇ ਅਫਸਰਸ਼ਾਹੀ ਕਿੱਥੇ ਗਈ? ਉਦੋਂ ਦੇ ਦਿਨ ਐਸੇ ਜ਼ਮੀਨ ਦਾ ਦੋ ਵਾਰੀ ਸਮਝੌਤਾ ਹੋਇਆ ਪਿਆ, ਮਤਲਬ ਸਰਕਾਰ ਦਾ ਫੈਸਲਾ, ਸਮਝੌਤਾ ਨਹੀਂ ਸਰਕਾਰ ਦਾ ਫੈਸਲਾ ਹੋਇਆ ਵੀ ਜਿਹਨੇ ਉਹਦਾ ਕੋਈ ਹਿੱਸਾ ਠੇਕਾ ਨਹੀਂ ਦਿੱਤਾ ਉਹਨੂੰ ਮਾਲਕੀ ਹੱਕ ਦਿਓ। ਉਦੋਂ ਬਾਅਦ ਦੁਬਾਰੇ ਫੈਸਲਾ ਹੋਇਆ, ਬਠਿੰਡੇ ਦੇ ਡੀਸੀ ਕੋਲੇ ਆ ਗਿਆ ਵੀ ਇਹਨਾਂ ਨੇ ਕੋਈ ਨਹੀਂ ਦਿੱਤਾ, ਇਹਨੂੰ ਮਾਲਕੀ ਹੱਕ ਉਹ ਚੜਾਓ ਜਮ੍ਹਾਂਬੰਦੀ 'ਚ। ਡੀਸੀ ਆਰਡਰ ਕਰਦਾ ਥੱਲੇ ਤਹਿਸੀਲ 'ਚ, ਤੇ ਤਹਿਸੀਲਦਾਰ ਨੇ ਚੜਾਉਣਾ ਸੀ, ਉਹਨੂੰ ਲਮਕਾਈ ਗਿਆ, ਚੜਾਇਆ ਨਹੀਂ। ਇਹ ਮੁੜ ਕੇ ਕੋਰਟ 'ਚ ਜਾ ਵੜੇ, ਗਾਹਾਂ ਕੋਰਟ ਦੀਆਂ ਅੱਖਾਂ ਮੀਚੀਆਂ। ਨਹੀਂ ਕਹਿਣ ਵੀ ਯਾਰ ਸੌ ਸਾਲ ਦਾ ਕੋਈ ਰੌਲਾ ਪਈ ਜਾਂਦਾ ਹੈ, ਉਹਦਾ ਸਾਨੂੰ ਤਾਂ ਪੂਰਾ ਕੇਸ ਦਿਓ, ਪੂਰੇ ਕੇਸ ਦੀ ਸਟੱਡੀ ਕਰਨ ਫਿਰ ਕਰਦੇ ਕੋਰਟ ਫੈਸਲਾ, ਸਮਝ ਤਾਂ ਹੋਊਗੀ ਨਾ। ਵੀ ਇੱਕ ਦੇਖ ਲਿਆ ਵੀ ਹਾਂ ਉਹ ਕਹਿੰਦੇ ਜੀ ਉਹ ਤਾਂ ਤੀਜੇ ਹਿੱਸੇ ਦੇ ਮਾਲਕ ਹੈ, ਵੀ ਜਿਹੜੇ ਦੋ ਫੈਸਲੇ ਸਰਕਾਰ ਨੇ ਕਰੇ ਉਹ ਕਾਨੂੰਨ ਜਿਹੜਾ ਸਰਕਾਰ ਦਾ ਉਹ ਕਿੱਧਰ ਗਿਆ? ਭਗਵੰਤ ਮਾਨ ਨੇ ਰੌਲਾ ਨਿਬੇੜਨਾ ਹੈ, ਸ਼ਾਂਤੀ ਹੋਣਾ ਹੈ। ਹੁਣ ਸਰਕਾਰ ਇਹ ਫੈਸਲਾ ਕਰਦੇ ਉਹਨਾਂ ਦੇ ਆਧਾਰ ਤੇ ਵੀ ਇਹਨਾਂ ਨੂੰ ਇੱਕ ਸੌ ਨੌ ਸੱਤ ਸਾਲ ਹੋ ਗਏ ਚਾਹੇ ਕੋਈ ਹਿੱਸਾ ਨਹੀਂ, ਕੋਈ ਠੇਕਾ ਨਹੀਂ, ਫਿਰ ਉਹਦੇ ਆਧਾਰ ਤੇ ਉਹਨੂੰ ਮਾਲਕੀ ਹੱਕ ਦੇ ਦੇਣਾ। ਤੇ ਠੇਕਾ ਜੇ ਕਹਿੰਦੇ ਵਾਹੁੰਦੇ ਆ ਪਤਾ ਨਹੀਂ ਪੰਦਰਾਂ ਸਾਲ ਕਹਿੰਦੇ ਪਤਾ ਨਹੀਂ ਤੀਹ ਸਾਲ ਲੋਕਾਂ ਨੂੰ ਲਾਉਣ, ਉਹ ਜ਼ਮੀਨ ਨਹੀਂ ਜੀ ਕੋਈ ਛੁਡਾ ਸਕਦਾ, ਉਹ ਤਾਂ ਉਹਦੀ ਹੋ ਗਈ, ਇਹ ਇਹਨਾਂ ਦੀ ਹੋਈ ਹੋਈ ਨਹੀਂ।
ਅੱਛਾ, ਇੱਕ ਗੱਲ ਇਹ ਹੈ, ਮਤਲਬ ਇੱਕ ਪਾਸੇ ਪੰਜਾਬ ਮਾਹੌਲ ਜਿਹੜਾ ਸਰਹੱਦਾਂ ਤੇ ਤਣਾਅ ਹੈ, ਉੱਥੇ ਇਹ ਲੱਗਦਾ ਕਿ ਵਾਰ-ਵਾਰ ਇਹ ਪੰਜਾਬ ਨੂੰ ਅਪੀਲ ਕੀਤੀ ਜਾ ਰਹੀ ਹੈ, ਉੱਥੇ ਵੀ ਪੰਜਾਬ ਦੀ ਲੋੜ। ਅੱਜ ਇਹ ਲੱਗਦਾ ਨਹੀਂ ਕਿ ਅਜਿਹੇ ਮਾਹੌਲ ਦੇ ਵਿੱਚ ਆਹ ਵਿੱਚ ਆਹ ਗੱਲਾਂ ਕਰਨੀਆਂ, ਟਕਰਾਅ ਇੱਧਰ ਵੀ ਲੈਣਾ ਅੰਦਰ ਵੀ ਟਕਰਾ ਲੈਣਾ ਸਹੀ ਹੈ?
ਦੇਖੋ ਜਿਹੜਾ ਸੈਂਟਰ ਹੈ, ਕਿਸੇ ਪਾਸੇ ਚੋਰ ਨਹੀਂ ਹੁੰਦੇ, ਉਹ ਪਿੰਡ ਦੇ ਇੱਧਰ ਰੌਲਾ ਪਾ ਦਿੰਦੇ, ਅਗਲਾ ਦੇ ਚੋਰ ਆ ਗਏ, ਚੋਰ ਆ ਗਏ, ਪਿੰਡ ਬਾਹਰ ਉਧਰ ਹੋ ਜਾਂਦੀ ਹੈ, ਉਹ ਦੂਜੇ ਪਾਸੇ ਘਰ ਲੁੱਟ ਕੇ ਲੈ ਜਾਂਦੇ ਆ।
ਹਾਂ, ਹਾਂ,
ਆ ਜਿਹੜਾ ਪਾਕਿਸਤਾਨ ਨਾਲ ਰੌਲਾ ਹੈ, ਇਹ ਚੋਰ ਚੋਰ ਕਰਕੇ ਸਾਮਰਾਜਾਂ ਦੇ ਕਾਰਪੋਰੇਟਾਂ ਦੇ ਕੋਈ ਫੈਸਲੇ ਲਾਗੂ ਕਰਨੇ ਉਹਨਾਂ ਨੇ, ਹੋਰ ਨਹੀਂ ਕੋਈ ਰੌਲਾ।
ਹਾਂ, ਹਾਂ, ਹਾਂ,
ਇਹੀ ਰੌਲਾ ਪਾਣੀ ਦਾ ਸੀ ਜਿਹੜਾ ਭਗਵੰਤ ਮਾਨ ਕਹਿੰਦਾ ਤੂੰ ਬੁੰਦ ਨਹੀਂ ਦਿੰਦੇ, ਉਹ ਤੇਰਾ ਪਾਣੀ ਪਾਕਿਸਤਾਨ ਨੂੰ ਤੁਰਿਆ ਜਾਂਦਾ ਹੈ, ਆਏ ਵਾਰ ਘੱਗਰ ਮਾਰਦੇ ਆ, ਉਹ ਸਾਂਭ ਲਏਗਾ ਤੂੰ?
ਹਾਂ,
ਤੇਰਾ ਹਰਿਆਣੇ ਨਾਲ ਰੌਲਾ ਪੈ ਗਿਆ ਵੀ ਮੈਂ ਬੂੰਦ ਨਹੀਂ ਦੇਣੀ।
ਹਾਂ,
ਜੇ ਉਹਨਾਂ ਨੂੰ ਸੱਚੋਂ ਕੋਈ ਮਰਦਾ ਕਿਉਂ ਨਾ ਦਿੱਤਾ ਜਾਵੇ ਪਾਣੀ? ਤੇ ਜੋ ਅਗਲਾ ਹੰਕਾਰ ਚ ਮੰਗਦਾ ਉਹਨਾਂ ਨੂੰ ਵੀ ਚਾਹੀਦਾ ਵੀ ਯਾਰ ਬੰਦੇ ਮਰਦੇ ਐ, ਤੁਸੀਂ ਪਹਿਲਾਂ ਪਾਣੀ ਅਸੀਂ ਵੱਧ ਵਰਤਦੇ ਰਹੇ ਹਾਂ, ਗਾਹਾਂ ਨੂੰ ਅਸੀਂ ਪ੍ਰਬੰਧ ਕਰ ਲਾਂਗੇ, ਐਤਕੀ ਤਾਂ ਮਰਦੇ ਬੰਦੇ ਬਚਾ ਲਓ, ਕਿਉਂ ਨਹੀਂ ਤਰਸ ਦੇ ਆਧਾਰ ਤੇ ਪਾਣੀ ਦਿੱਤਾ ਜਾ ਸਕਦਾ? ਜਾਂਦੀ ਉਹ ਮਸਲਾ ਨਹੀਂ, ਪਾਣੀ ਨੂੰ ਮਸਲਾ ਵੱਡਾ ਹੈ ਵੀ ਹਰਿਆਣੇ ਤੇ ਪੰਜਾਬ ਦੇ ਲੋਕਾਂ ਦਾ ਏਕਾ ਹੋ ਰਿਹਾ ਹੈ, ਇਹ ਏਕੇ ਨੂੰ ਕਿਵੇਂ ਤੋੜੀਏ? ਇਸ ਕੰਮ ਤੇ ਮੋਦੀ ਸਾਹਿਬ ਵੀ ਲੱਗੇ ਹੈ, ਇਸ ਕੰਮ ਤੇ ਭਗਵੰਤ ਮਾਨ ਸਾਹਿਬ ਵੀ ਲੱਗੇ, ਹੋਰ ਕੋਈ ਰੌਲਾ ਨਹੀਂ।
ਉਹ ਤੁਹਾਡੀ ਤਿਆਰੀ
ਜੰਗ ਜੰਗ ਹੋ ਜੇ, ਫੌਜ ਕੌਣ ਹੈ, ਬੱਚੇ ਤਾਂ ਸਾਡੇ ਨਾ। ਹੁਣ ਤਾਂ ਇਹਨਾਂ ਨੇ ਰੱਖਿਆ ਹੀ ਹੈ ਵੀ ਅਗਨੀ ਉਹ ਕਹਿ ਕੇ ਅਗਨੀ ਪ੍ਰੀਖਿਆ ਦੇਣੀ ਹੈ, ਉਹ ਮਰਵਾਉਣੇ ਆ, ਨਾ ਉਹਨਾਂ ਨੂੰ ਪੈਨਸ਼ਨ ਦੇਣੀ ਆ, ਨਾ ਕੁਛ ਗਾਹਾਂ ਕੁਛ ਕਰਨਾ, ਉਹਨਾਂ ਨੂੰ ਕੱਫਣ ਵੀ ਨਹੀਂ ਦੇਣੇ ਵੀ ਲੈ ਜੀ ਮਾਰ ਗਿਆ ਤੁਹਾਡਾ ਚੱਕ ਕੇ, ਉਹਨਾਂ ਨੂੰ ਮਰਵਾਉਣਾ ਹੈ। ਮਰਨਗੇ ਤਾਂ ਸਾਡੇ ਬੱਚੇ ਨਾ, ਇਹਨਾਂ ਦਾ ਅਫਸਰਾਂ ਦਾ ਕਿਸੇ ਸਿਆਸਤਦਾਨ ਦਾ ਬੱਚਾ ਹੋ ਮੂਹਰੇ ਲੜੂਗਾ ਕੋਈ ਨਹੀਂ ਹੈਗਾ। ਉਧਰ ਵੀ ਸਾਡੇ ਬੱਚੇ ਹੈ, ਪਾਕਿਸਤਾਨ 'ਚ ਵੀ ਸਾਡੇ ਬੱਚੇ ਹੈ, ਜਾਂਦੀ ਦੋਨਾਂ ਨੂੰ ਲੜਾਉਣਾ ਹੈ। ਕਸ਼ਮੀਰ ਨੂੰ ਵੱਡਾ ਨੁਕਸਾਨ ਹੋਣਾ, ਪੰਜਾਬ ਨੂੰ ਨੁਕਸਾਨ ਹੋਣਾ, ਤੇ ਪੰਜਾਬ ਦਾ ਨੁਕਸਾਨ ਤਾਂ ਕਰਨਾ ਹੀ ਚਾਹੁੰਦੇ ਇਹ, ਕਿਉਂਕਿ ਪੰਜਾਬ ਥੋੜਾ ਵੱਧ ਸੂਝਵਾਨ ਹੈ। ਸਾਡਾ ਤਾਂ ਬਿਆਨ ਲੱਗਿਆ ਵੀ ਇਹ ਸਰਕਾਰ ਕੀ ਕਰਨ ਲੱਗੀ ਹੈ, ਇਹ ਕਿਵੇਂ ਸਾਡੇ ਨੁਕਸਾਨ ਕਰਨ ਲੱਗਿਆ, ਜੰਗ ਦੇ ਵਿਰੋਧ 'ਚ ਖੜੋ ਲੋਕੋ। ਤੇ ਪਾਣੀ ਵਾਲੇ 'ਚ ਵੀ ਅਸੀਂ ਤਾਂ ਇਹ ਕਿਹਾ ਵੀ ਐਡਾ ਮਾਮਲਾ ਨਹੀਂ ਹੈਗਾ, ਆਪਾਂ ਆਪਦਾ ਥਵਾਕ ਨਾ ਤੋੜੋ। ਤੇ ਹੁਣ ਜਿਹੜੀਆਂ ਪਾਰਟੀਆਂ ਇੱਕ ਦੂਜੇ ਲਈ ਸੱਤਰ ਚੱਕੀ ਫਿਰਦੇ, ਹੁਣ ਇੱਕ ਹੋਈਆਂ ਫਿਰਦੀਆਂ ਇਹ, ਹੁਣ ਇਹਨਾਂ ਦੇ ਕੋਈ ਰੌਲੇ ਨਹੀਂ, ਕਿਉਂਕਿ ਜਿਹੜੀ ਗੱਲ ਲੋਕਾਂ ਦੇ ਖਿਲਾਫ ਉਹ ਤੇ ਇੱਕ ਹੈ ਸਾਰੀਆਂ ਪਾਰਟੀਆਂ, ਇਹ ਗੱਲ ਅਸੀਂ ਲੋਕਾਂ ਨੂੰ ਸਮਝਾਉਣਾ ਚਾਹੁੰਦੇ ਹਾਂ।
ਇਹਨਾਂ ਦੇ ਖਿਲਾਫ ਆਪਾਂ ਸਾਰੇ ਲੋਕ ਇੱਕ ਹੋ ਗਏ, ਆਪਣਾ ਮਸਲਾ ਤਾਂ ਉਦੋਂ ਹੱਲ ਹੋ। ਆਹ ਤਾਂ ਦੇਖੋ, ਅਸੀਂ ਜਿਹੜਾ ਬੰਬ ਕਹਿ ਲੋ, ਕੁਛ ਹੀ ਕਹਿ ਲੋ, ਉਹਦੀ ਬੱਤੀਆਂ ਆ। ਜਿਉਂਦਾ ਦਾ ਮਸਲਾ ਤਾਂ ਉਹਦੀ ਬੱਤੀਆਂ, ਤੇ ਜਦੋਂ ਬੱਤੀ ਨੂੰ ਅੱਗ ਲੱਗੂਗੀ ਪੂਰੇ ਪੰਜਾਬ 'ਚ ਬੰਬ ਫਟੂਗਾ। ਉਹ ਸਾਹਮਣਾ ਨਹੀਂ ਇਹਨਾਂ ਤੋਂ, ਨਹੀਂ ਸਾਹਮਣਾ।
ਸਮਝਿਆ ਨਹੀਂ ਜਾਣਾ।
ਜੇ ਸੱਤ ਸੌ ਪਿੰਡ ਯਾਰ ਚਾਲੀ ਪਰਸੈਂਟ ਜ਼ਮੀਨ ਉਹ ਕਾਰਪੋਰੇਟਾਂ ਨੂੰ ਹੀ ਸਮਾਉਣ ਨੂੰ ਫਿਰਦੇ ਆ ਬਿਨਾਂ ਕੁਛ ਦਿੱਤਿਆਂ, ਐਦੂ ਵੱਡਾ ਬੰਬ ਹੋਰ ਕੀ ਹੋਊ? ਅਸੀਂ ਤਾਂ ਮਾੜੀ ਮਾੜੀ ਗੱਲ ਤੇ ਲੜੀ ਜਾਂਦੇ ਆ ਯਾਰ।
ਹੂੰ
ਅਸੀਂ ਤਾਂ ਉਹਦੇ ਉਹ ਬੱਤੀ ਦੇ ਮੂਹਰੇ ਮੱਚਣਾ ਹੈ। ਅਸੀਂ ਤਾਂ ਉਹ ਬੱਤੀ ਦਾ ਉਹ ਬੰਬ ਦੀ ਮੂਹਰੇ ਬੱਤੀਆਂ ਮਚਾ ਲੈਣ ਜਿੰਦੇ ਮਰਜੀ ਮਾਰਨੇ, ਅਸੀਂ ਲਾਈਨ ਬਣਾ ਕੇ ਖੜਦੇ, ਮੈਂ ਮੂਹਰੇ ਖੜੂੰ, ਕਹਿਣ ਦੀ ਗੱਲ ਨਹੀਂ।
ਹੂੰ ਹੂੰ
ਫਿਰ ਤਾਂ ਇਹਨਾਂ ਦੀ ਹੋਈ ਹੈ,
ਹੂੰ
ਕਿਉਂਕਿ ਅਸੀਂ ਬੱਤੀ ਮੱਚ ਕੇ ਬਣ ਗਏ। ਉਦੋਂ ਬਾਅਦ ਤਾਂ ਪੰਜਾਬ ਸੋਚ ਲੂ ਵੀ ਇਹ ਸਾਇੰ ਜ਼ਮੀਨਾਂ ਹੁੰਦੇ ਆ। ਇਹ ਕੂਕਿਆਂ ਵਾਲਾ ਕੂਕਿਆਂ ਵਾਲਾ ਤੇ ਅਸਰ ਸਾਜਦੇ ਆ ਇੱਥੇ ਕੂਕਿਆਂ ਵਾਲਾ।